ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਹਾਂਜੀ, ਅੱਜ ਬਣਾਵਾਂਗੇ ਆਪਾਂ ਪਨੀਰ ਤੇ ਪਿਆਜ਼ ਦੀ ਸਬਜ਼ੀ। ਆਪਾਂ ਨੇ ਪਾਈਆ ਪਨੀਰ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ, ਅਦਰਕ ਤੇ ਲਸਣ ਦਾ ਆਪਾਂ ਨੇ ਪੇਸਟ ਬਣਾ ਲਿਆ। ਬੜੇ ਸਾਈਜ਼ ਦੇ ਪਿਆਜ਼ਾਂ ਨੂੰ ਆਪਾਂ ਨੇ ਚੌਰਸ ਪੀਸ ਕੱਟ ਕੇ ਉਹਨਾਂ ਨੂੰ ਖੋਲ੍ਹ ਲਿਆ। ਤਿੰਨ ਪਿਆਜ਼ਾਂ ਨੂੰ ਆਪਾਂ ਬਰੀਕ ਕੱਟ ਲਿਆ, ਦੋ ਟਮਾਟਰਾਂ ਨੂੰ ਆਪਾਂ ਨੇ ਗ੍ਰਾਈਂਡ ਕਰ ਲਿਆ। ਸਮਾਨ ਆਪਾਂ ਨੇ ਸਾਰਾ ਤਿਆਰ ਕਰ ਲਿਆ। ਹਾਂਜੀ, ਆਪਾਂ ਨੇ ਕਰਨਾ ਪਨੀਰ ਨੂੰ ਫਰਾਈ। ਆਪਾਂ ਨੇ ਬਹੁਤ ਜ਼ਿਆਦਾ ਤੇਲ ਨਹੀਂ ਪਾਉਣਾ, ਆਪਾਂ ਨੇ ਸਿਰਫ 2 ਚਮਚ ਤੇਲ ਦੇ ਪਾ ਕੇ ਪਨੀਰ ਨੂੰ ਦੋ ਵਾਰੀ ਕਰਕੇ ਆਪਾਂ ਨੇ ਫਰਾਈ ਕਰਨਾ। ਤੇਲ ਸਾਡਾ ਗਰਮ ਹੈ, ਆਪਾਂ ਨੇ ਗੈਸ ਨੂੰ ਸਿਮ ਤੇ ਕਰਤਾ ਤੇ ਇੱਕ ਇੱਕ ਕਰਕੇ ਆਪਾਂ ਨੇ ਟੁਕੜੇ ਪਨੀਰ ਦੇ ਕੜਾਹੀ ਦੇ ਵਿੱਚ ਰੱਖ ਦੇਣੇ। ਹੁਣ ਆਪਾਂ ਇਹਨੂੰ ਹਲਕੇ ਹਲਕੇ ਹਿਲਾਉਂਦੇ ਰਵਾਂਗੇ ਤਾਂ ਕਿ ਜਿਹੜੀ ਇਹਦੀ ਥੱਲੇ ਵਾਲਾ ਹਿੱਸਾ ਉਹ ਪੂਰੀ ਤਰ੍ਹਾਂ ਫਰਾਈ ਹੋ ਜਾਵੇ। ਆਪਾਂ ਨੇ ਬਿਲਕੁਲ ਸਿਮ ਗੈਸ ਤੇ ਇਹਨਾਂ ਨੂੰ ਪਕਾਉਣਾ ਹੈ। ਤੇ ਹੁਣ ਆਪਾਂ ਇਹਨੂੰ ਉਲਟਾ ਪੁਲਟਾ ਕਰ ਦੇਵਾਂਗੇ ਤਾਂ ਕਿ ਇਹ ਦੂਜੇ ਪਾਸੇ ਤੇ ਵੀ ਫਰਾਈ ਹੋ ਜਾਵੇ। ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ, ਇਹਨੂੰ ਆਪਾਂ ਆਸਾਨੀ ਨਾਲ ਬਣਾ ਸਕਦੇ ਹਾਂ। ਦੇਖੋ, ਪਨੀਰ ਸਾਡਾ ਭੁੰਨ ਕੇ ਤਿਆਰ ਹੋ ਗਿਆ। ਇਹ ਹਲਕਾ ਜਿਹਾ ਬਰਾਊਨ ਹੋ ਗਿਆ। ਆਪਾਂ ਹਲਕਾ ਹੀ ਬਰਾਊਨ ਕਰਨਾ। ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਜਿਹੜਾ ਬਾਕੀ ਬਚਿਆ ਪਨੀਰ ਹੈ, ਉਹਨੂੰ ਕੜਾਹੀ ਵਿੱਚ ਪਾ ਦੇਵਾਂਗੇ। ਇਹ ਸਬਜ਼ੀ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦੀ ਹੈ। ਹੁਣ ਦੇਖੋ, ਸਾਡਾ ਦੂਜਾ ਪਨੀਰ ਵੀ ਜਿਹੜਾ ਬਚਿਆ ਤਾਂ ਆਪਾਂ ਨੇ ਉਹ ਵੀ ਪਾਤਾ, ਉਹ ਵੀ ਬਰਾਊਨ ਹੋ ਗਿਆ। ਉਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਿਆ। ਹੁਣ ਆਪਾਂ ਇੱਕ ਚਮਚ ਸਰ੍ਹੋਂ ਦੇ ਤੇਲ ਦਾ ਪੂਰੀ ਤਰ੍ਹਾਂ ਗਰਮ ਕਰਕੇ ਉਹਦੇ ਵਿੱਚ ਪਿਆਜ਼ਾਂ ਨੂੰ ਫਰਾਈ ਕਰਾਂਗੇ। ਬਿਲਕੁਲ ਹਲਕੇ ਜਿਹੇ ਆਪਾਂ ਨੇ ਫਰਾਈ ਕਰਨੇ, ਬਹੁਤ ਜ਼ਿਆਦਾ ਫਰਾਈ ਨਹੀਂ ਕਰਨੇ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ ਤਾਂ ਕਿ ਪੂਰੀ ਤਰ੍ਹਾਂ ਇਹ ਤੇਲ ਦੇ ਵਿੱਚ ਮਿਕਸ ਹੋ ਜਾਵੇ। ਹਲਕਾ ਜਿਹਾ ਇਹਨੂੰ ਆਪਾਂ ਬਰਾਊਨ ਕਰਕੇ ਪਲੇਟ ਦੇ ਵਿੱਚ ਕੱਢ ਲੈਣਾ। ਫਿਰ ਪਾਵਾਂਗੇ ਆਪਾਂ ਇਹਨੂੰ ਗ੍ਰੇਵੀ ਦੇ ਵਿੱਚ। ਹੁਣ ਦੇਖੋ, ਪਿਆਜ਼ ਸਾਡੇ ਬਰਾਊਨ ਹੋ ਗਏ, ਕੱਢ ਲਏ। ਹੁਣ ਆਪਾਂ ਲਾਵਾਂਗੇ ਤੜਕਾ। ਆਪਾਂ ਨੇ ਅੱਧੀ ਕੜਛੀ ਜਿਹੜੀ ਉਹ ਸਰ੍ਹੋਂ ਦੇ ਤੇਲ ਦੀ ਲੈਣੀ ਹੈ ਤੇ ਉਹਦੇ ਵਿੱਚ ਆਪਾਂ ਤੜਕਾ ਲਾਵਾਂਗੇ। ਬਹੁਤ ਜ਼ਿਆਦਾ ਤੇਲ ਆਪਾਂ ਨੇ ਨਹੀਂ ਵਰਤਣਾ। ਹਾਂਜੀ, ਆਪਾਂ ਨੇ ਹੁਣ ਕੜਾਹੀ ਦੇ ਵਿੱਚ ਪਾਈ ਇੱਕ ਅੱਧੀ ਕੜਛੀ ਤੇਲ ਦੀ, ਇੱਕ ਚਮਚ ਜੀਰੇ ਦਾ। ਜੀਰਾ ਬਰਾਊਨ ਹੋ ਗਿਆ, ਅਦਰਕ ਤੇ ਲਸਣ ਦਾ ਪੇਸਟ। ਲਸਣ ਬਰਾਊਨ ਹੋ ਗਿਆ ਤੇ ਹੁਣ ਪਾਇਆ ਅਸੀਂ ਪਿਆਜ਼। ਪਿਆਜ਼ਾਂ ਨੂੰ ਅਸੀਂ ਬਰੀਕ ਚੀਰਿਆ, ਤੁਸੀਂ ਉਹਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਵੀ ਕਰ ਸਕਦੇ ਹੋ, ਉਹ ਆਪਣੀ ਮਰਜ਼ੀ ਹੈ। ਤੇ ਸਬਜ਼ੀ ਇਸ ਹਿਸਾਬ ਨਾਲ ਵੀ ਬਹੁਤ ਵਧੀਆ ਬਣਦੀ ਹੈ।
ਹੁਣ ਪਾਇਆ ਆਪਾਂ ਨੇ ਅੱਧਾ ਚਮਚ ਨਮਕ ਦਾ, ਨਾਲ ਪਾਈ ਅਸੀਂ ਲਾਲ ਟਮਾਟਰਾਂ ਦਾ ਪੇਸਟ। ਇਹ ਬਣਦਾ, ਇੱਕ ਪਾਸੇ ਆਪਾਂ ਕਰਦੇ ਹਾਂ ਗ੍ਰੇਵੀ ਤਿਆਰ। ਇੱਕ ਕੌਲੀ ਦਹੀਂ ਦੀ ਲਈ, ਉਹਦੇ ਵਿੱਚ 1 ਚਮਚ ਲਾਲ ਮਿਰਚ ਪਾਊਡਰ, 1 ਚਮਚ ਨਮਕ ਦਾ ਤੇ ਇੱਕ ਦੇਗੀ ਮਿਰਚ ਦਾ ਚਮਚ ਤੇ ਇੱਕ ਹਲਦੀ ਦਾ ਚਮਚ ਆਪਾਂ ਨੇ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਤਾਂ ਕਿ ਜਿਹੜੀ ਵਿੱਚ ਦਹੀਂ ਦੇ ਵਿੱਚ ਨੂਣ ਜਾਂ ਮਿਰਚ ਦੀ ਕੋਈ ਗੰਢ ਨਾ ਰਹਿ ਜਾਵੇ। ਪੂਰਾ ਜਿਹੜਾ ਇਹ ਪੇਸਟ ਆ ਮੁਲਾਇਮ ਹੋਣਾ ਚਾਹੀਦਾ, ਤਾਂ ਕਿ ਜਿਹੜੀ ਸਾਡੀ ਗ੍ਰੇਵੀ ਉਹ ਵਧੀਆ ਬਣ ਸਕੇ। ਦੇਖੋ, ਸਾਡਾ ਜਿਹੜਾ ਪੇਸਟ ਹੈ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਿਆ, ਮਸਾਲਾ ਸਾਡਾ ਤਿਆਰ ਹੋ ਗਿਆ। ਉਹਦੇ ਵਿੱਚ ਪਾਵਾਂਗੇ ਆਪਾਂ ਪੇਸਟ। ਹੁਣ ਜਿਹੜੀ ਸਾਡੀ ਗ੍ਰੇਵੀ ਉਹ ਪੂਰੀ ਤਰ੍ਹਾਂ ਤਿਆਰ ਹੋ ਗਈ। ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਜਦੋਂ ਤੱਕ ਦਹੀਂ ਦਾ ਪਾਣੀ ਪੂਰੀ ਤਰ੍ਹਾਂ ਖਤਮ ਨਹੀਂ ਹੋ ਜਾਂਦਾ। ਆਪਾਂ ਨੇ ਮਸਾਲੇ ਨੂੰ ਪੂਰੀ ਤਰ੍ਹਾਂ ਖੁਸ਼ਕ ਜਿਹਾ ਕਰ ਲੈਣਾ, ਪਾਣੀ ਬਿਲਕੁਲ ਹੀ ਨਾ ਰਹੇ। ਦੇਖੋ, ਪੂਰੀ ਤਰ੍ਹਾਂ ਖੁਸ਼ਕ ਹੋ ਗਿਆ ਤੇ ਹੁਣ ਪਾਵਾਂਗੇ ਆਪਾਂ ਇੱਕ ਗਲਾਸ ਪਾਣੀ ਦਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਨੂੰ ਵੀ ਪਾਣੀ ਨੂੰ ਆਪਾਂ ਨੇ ਚੰਗੀ ਤਰ੍ਹਾਂ ਸੁਕਾਉਣਾ ਹੈ। ਦੁਬਾਰਾ ਫੇਰ ਇਹਨੂੰ ਉਸੇ ਤਰ੍ਹਾਂ ਹੀ ਪਾਣੀ ਨੂੰ ਸੁਕਾ ਕੇ ਖੁਸ਼ਕ ਜਿਹਾ ਜਿਹੜਾ ਅਸੀਂ ਮਸਾਲਾ ਤਿਆਰ ਕਰ ਲੈਣਾ, ਕਿਉਂਕਿ ਜਦੋਂ ਗ੍ਰੇਵੀ ਦੇ ਵਿੱਚ ਪਨੀਰ ਪੈਣਾ, ਪਨੀਰ ਨੇ ਵੀ ਜਿਹੜਾ ਪਾਣੀ ਸੋਖ ਲੈਣਾ। 4 ਚਮਚ ਪਾਏ ਆਪਾਂ ਨੇ ਮਲਾਈ ਦੇ, 1 ਚਮਚ ਪਾਏ ਆਪਾਂ ਨੇ ਚੀਨੀ ਦੇ, ਅੱਧਾ ਚਮਚ ਪਾਏ ਆਪਾਂ ਨੇ ਕਸੂਰੀ ਮੇਥੀ। ਜਿਹੜੀ ਮਲਾਈ ਆ ਉਹ ਗ੍ਰੇਵੀ ਨੂੰ ਬਹੁਤ ਹੀ ਸਵਾਦਿਸ਼ਟ ਬਣਾਉਂਦੀ ਹੈ। ਹਰੇਕ ਗ੍ਰੇਵੀ ਦੇ ਵਿੱਚ ਇਹਨੂੰ ਪਾਉਣਾ ਬਹੁਤ ਹੀ ਜ਼ਰੂਰੀ ਹੁੰਦਾ, ਇਹ ਸਾਨੂੰ ਪਾਉਣੀ ਚਾਹੀਦੀ ਹੈ। ਦੇਖੋ, ਹੁਣ ਸਾਡੀ ਜਿਹੜੀ ਗ੍ਰੇਵੀ ਉਹ ਬਣ ਕੇ ਤਿਆਰ ਹੋ ਗਈ। ਦੇਖਣ ਦੇ ਵਿੱਚ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ। ਪੂਰੀ ਤਰ੍ਹਾਂ ਮਸਾਲੇ ਨੇ ਜਿਹੜਾ ਤੇਲ ਛੱਡਤਾ। ਹਾਂਜੀ, ਹੁਣ ਸਾਡੀ ਜਿਹੜੀ ਗ੍ਰੇਵੀ ਤਿਆਰ ਹੋ ਗਈ। ਹੁਣ ਆਪਾਂ ਪਾਵਾਂਗੇ ਪਿਆਜ਼ ਤੇ ਪਨੀਰ। ਪਿਆਜ਼ ਤੇ ਪਨੀਰ ਆਪਾਂ ਨੇ ਫਰਾਈ ਕਰ ਲਏ ਤੇ ਹੁਣ ਦੇਖੋ ਜਿਹੜਾ ਇਹਦਾ ਟੇਸਟ ਆ ਉਹ ਬਹੁਤ ਹੀ ਅਲੱਗ ਹੋ ਜਾਂਦਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਗ੍ਰੇਵੀ ਦੇ ਵਿੱਚ ਮਿਕਸ ਕਰਾਂਗੇ। ਇਹਨੂੰ ਆਪਾਂ 5 ਮਿੰਟ ਸੇਕ ਵੀ ਲਵਾਵਾਂਗੇ, ਤਾਂ ਕਿ ਜਿਹੜੀ ਗ੍ਰੇਵੀ ਹੈ ਉਹ ਵੀ ਪਨੀਰ ਨੇ ਸੋਖ ਲੈਣਾ ਪਾਣੀ, ਤੇ ਜਿਹੜਾ ਨਮਕ ਮਿਰਚ ਆ ਉਹ ਵੀ ਪਨੀਰ ਵਿੱਚ ਰਸ ਜੂਗਾ। ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਤੇ ਬਣ ਕੇ ਬਹੁਤ ਹੀ ਸਵਾਦਿਸ਼ਟ ਬਣਦੀ ਹੈ। ਧਨੀਆ ਪਾਊਡਰ ਜਿੱਥੇ ਸਬਜ਼ੀ ਦਾ ਟੇਸਟ ਵਧਾਉਂਦਾ, ਉੱਥੇ ਪਾਣੀ ਨੂੰ ਵੀ ਸੋਖਤ ਕਰਦਾ। ਹੁਣ ਦੇਖੋ, ਗ੍ਰੇਵੀ ਦਾ ਜਿਹੜਾ ਪਾਣੀ ਹੈ ਮਸਾਲੇ ਨੇ ਸੋਖਤ ਕਰ ਲੈਣਾ। ਗ੍ਰੇਵੀ ਸਾਡੀ ਹੋਰ ਵੀ ਜ਼ਿਆਦਾ ਗਾੜ੍ਹੀ ਹੋ ਗਈ ਤੇ ਖਾਣ ਵਿੱਚ ਬਹੁਤ ਹੀ ਸਵਾਦਿਸ਼ਟ ਜਿਹੜੀ ਤਿਆਰ ਹੋਊਗੀ। ਸਬਜ਼ੀ ਸਾਡੀ ਕਿਸੇ ਰੈਸਟੋਰੈਂਟ ਨਾਲੋਂ ਘੱਟ ਟੇਸਟੀ ਨਹੀਂ। ਇਹਨੂੰ ਆਪਾਂ ਆਸਾਨੀ ਦੇ ਨਾਲ ਘਰ ਦੇ ਵਿੱਚ ਬਣਾ ਸਕਦੇ ਹਾਂ। ਟੇਸਟ ਨੂੰ ਵਧਾਉਣ ਵਾਸਤੇ ਅਸੀਂ ਪਾਈਆਂ ਤਿੰਨ ਹਰੀਆਂ ਮਿਰਚਾਂ।
ਹਰੀਆਂ ਮਿਰਚਾਂ ਅਸੀਂ ਪਾਈਆਂ, ਇਹ ਵੀ ਵਿੱਚ ਹੀ ਜਿਹੜੀਆਂ ਬਣ ਜਾਣੀਆਂ। ਤੇ ਆਪਾਂ ਇਹਦੇ ਵਿੱਚ ਹੁਣ ਪਾਵਾਂਗੇ ਹਰਾ ਧਨੀਆ। ਦੇਖੋ, ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ। ਗੈਸ ਆਪਾਂ ਨੇ ਬੰਦ ਕਰਤਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਉੱਪਰ ਤੇ ਹਰਾ ਧਨੀਆ। ਹਰਾ ਧਨੀਆ ਸਬਜ਼ੀ ਨੂੰ ਹੋਰ ਵੀ ਜ਼ਿਆਦਾ ਸਵਾਦਿਸ਼ਟ ਬਣਾਉਂਦਾ। ਇਹ ਸਾਨੂੰ ਹਰੇਕ ਦਾਲ ਜਾਂ ਸਬਜ਼ੀ ਦੇ ਵਿੱਚ ਪਾਉਣਾ ਚਾਹੀਦਾ। ਹਾਂਜੀ, ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ। ਹੁਣ ਪਾਇਆ ਉੱਪਰ ਤੇ ਆਪਾਂ ਨੇ ਹਰਾ ਧਨੀਆ। ਜੇ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਮੇਰੇ ਚੈਨਲ ਨੂੰ ਸਪੋਰਟ ਕਰੋ, ਲਾਈਕ, ਕਮੈਂਟ, ਸ਼ੇਅਰ ਵੀ ਕਰੋ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।